ਮਨਰੇਗਾ ਸਕੀਮ ਦਾ ਨਾਂ ਬਦਲਣ ਨੂੰ ਲੈ ਕੇ ਅੱਜ ਬੁਢਲਾਡਾ ਵਿੱਚ ਕਾਂਗਰਸ ਪਾਰਟੀ ਵੱਲੋਂ ਕੇਂਦਰ ਅਤੇ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਹਲਕਾ ਇੰਚਾਰਜ ਕਾਂਗਰਸ ਡਾਕਟਰ ਰਣਵੀਰ ਕੌਰ ਮੀਆਂ ਅਤੇ ਯੂਥ ਕਾਂਗਰਸ ਦੀ ਅਗਵਾਈ ਹੇਠ ਪਹਿਲਾਂ ਕਾਂਗਰਸ ਭਵਨ ਵਿਖੇ ਮੀਟਿੰਗ ਹੋਈ, ਜਿਸ ਤੋਂ ਬਾਅਦ ਸ਼ਹਿਰ ਵਿੱਚ ਰੋਸ ਮਾਰਚ ਕੱਢਿਆ ਗਿਆ। ਬੁਢਲਾਡਾ ਦੇ ਕਾਂਗਰਸ ਭਵਨ ਵਿਖੇ ਅੱਜ ਕਾਂਗਰਸ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਮਨਰੇਗਾ ਸਕੀਮ ਦਾ ਨਾਂ ਬਦਲਣ ਦੇ ਫੈਸਲੇ ਖਿਲਾਫ ਮੀਟਿੰਗ ਕੀਤੀ ਗਈ। ਮੀਟਿੰਗ ਤੋਂ ਬਾਅਦ ਵਰਕਰਾਂ ਨੇ ਨਾਅਰੇਬਾਜ਼ੀ ਕਰਦਿਆਂ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਰੋਸ ਮਾਰਚ ਕੱਢਿਆ। ਰੋਸ ਮਾਰਚ ਆਈਟੀਆਈ ਚੌਂਕ ਵਿਖੇ ਪਹੁੰਚ ਕੇ ਕੇਂਦਰ ਦੀ ਮੋਦੀ ਸਰਕਾਰ ਅਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਦੌਰਾਨ ਵਰਕਰਾਂ ਨੇ ਦੋਸ਼ ਲਗਾਇਆ ਕਿ ਸਰਕਾਰ ਗਰੀਬਾਂ ਨਾਲ ਜੁੜੀ ਮਨਰੇਗਾ ਸਕੀਮ ਨਾਲ ਛੇੜਛਾੜ ਕਰ ਰਹੀ ਹੈ ਅਤੇ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਮਨਰੇਗਾ ਸਕੀਮ ਗਰੀਬ ਮਜ਼ਦੂਰਾਂ ਦੀ ਜੀਵਨ ਰੇਖਾ ਹੈ। ਇਸ ਦਾ ਨਾਂ ਬਦਲਣਾ ਜਾਂ ਇਸ ਨੂੰ ਕਮਜ਼ੋਰ ਕਰਨਾ ਗਰੀਬ ਵਿਰੋਧੀ ਸੋਚ ਨੂੰ ਦਰਸਾਉਂਦਾ ਹੈ। ਕਾਂਗਰਸ ਪਾਰਟੀ ਇਹ ਫੈਸਲਾ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਯੂਥ ਕਾਂਗਰਸ ਆਗੂਆਂ ਨੇ ਕਿਹਾ ਕਿ ਜੇ ਸਰਕਾਰ ਨੇ ਮਨਰੇਗਾ ਸਕੀਮ ਨੂੰ ਲੈ ਕੇ ਆਪਣਾ ਫੈਸਲਾ ਵਾਪਸ ਨਾ ਲਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਫਿਲਹਾਲ ਮਨਰੇਗਾ ਸਕੀਮ ਦੇ ਨਾਂ ਬਦਲਣ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ ਅਤੇ ਬੁਢਲਾਡਾ ਵਿੱਚ ਕਾਂਗਰਸ ਦਾ ਇਹ ਰੋਸ ਪ੍ਰਦਰਸ਼ਨ ਇਸ ਦਾ ਸਪਸ਼ਟ ਉਦਾਹਰਣ ਹੈ।
ਦੀ ਸਤਿਕਾਰਯੋਗ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਮੇਰੇ ਨੌਜਵਾਨ ਵੀਰ, ਅੱਜ ਵੱਖ-ਵੱਖ ਪਿੰਡਾਂ ਤੋਂ ਜਿੰਨੇ ਵੀ ਮੇਰੇ ਨੌਜਵਾਨ ਵੀਰ ਅੱਜ ਇੱਥੇ ਪਹੁੰਚੇ ਹੈ, ਸਾਡੀ ਕਾਂਗਰਸ ਪਾਰਟੀ ਵੱਲੋਂ ਤੇ ਮੇਰੇ ਵੱਲੋਂ ਤੁਹਾਡੇ ਸਾਰਿਆਂ ਦਾ ਇੱਥੇ ਆਏ ਤੇ ਜੀ ਆਇਆਂ ਨੂੰ ਤੇ ਤੁਹਾਡੇ
ਦੇਖੋ, ਅੱਜ ਬਹੁਤ ਇਕੱਠ ਹੋਇਆ ਇੱਥੇ ਹਨਾ, ਦੇਖ ਕੇ ਬਹੁਤ ਖੁਸ਼ੀ ਹੋਈ ਹੈ। ਪਰ ਇੱਕ ਗੱਲ ਹੈ ਵੀ ਦੇਖੋ, ਜਿੰਨੇ ਵੀ ਆਪਾਂ ਆਏ ਹਾਂ ਹਨਾ, ਸਭ ਨੂੰ ਤਨੋਂ ਮਨੋਂ ਧਨੋਂ ਭੈਣ ਜੀ ਦਾ ਸਾਥ ਦੇਣਾ ਚਾਹੀਦਾ। ਤੇ ਮੈਂ ਤੁਹਾਨੂੰ ਦੱਸਦਾ, ਮੇਰਾ ਪਿੰਡ ਗੜੱਦੀ ਆ ਬਾਈ ਜੀ, ਤੇ ਸ਼ਾਇਦ ਤੁਸੀਂ ਸੁਣਿਆ ਹੋਵੇ, ਮਹਿੰਦਰ ਸਿੰਘ ਸਰਪੰਚ ਦਾ ਪੋਤਾ ਮੈਂ। ਤੇ ਅਸੀਂ 30 ਸਾਲ ਤੋਂ ਕਾਂਗਰਸ ਨਾਲ ਖੜੇ ਆ ਬਾਈ ਜੀ। ਤੁਹਾਨੂੰ ਬਾਈ
ਤੋਂ ਜ਼ਿਆਦਾ ਪਹਿਲ ਇਹ ਨੌਜਵਾਨਾਂ ਨੂੰ ਦਿੰਦੀ ਹੈ। ਮੈਂ ਤੁਹਾਨੂੰ ਇੱਕ ਬੈਸਟ ਐਗਜ਼ਾਮਪਲ ਦਿੰਦੀ ਹਾਂ ਜੀ, ਕੋਈ ਇੱਧਰ ਉੱਧਰ ਦੀ ਗੱਲ ਨਹੀਂ ਕਰਦੇ, ਆਪਣੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ। 2022 ਦੇ ਵਿੱਚ ਆਪਣੇ ਤਿੰਨ ਹਲਕੇ ਨੇ, ਹਾਂ ਜਾਂ ਨਾ ਚ ਜਵਾਬ ਦਿਓ, ਹੈਗੇ ਨੇ? ਤਿੰਨਾਂ ਦੇ ਵਿੱਚੋਂ ਦੋ ਹਲਕਿਆਂ ਦੇ ਵਿੱਚ ਅਸੀਂ ਦੋ ਜਿਹੜੇ ਜਣੇ ਸੀਗੇ, ਮੇਰਾ ਵੀਰ ਸਿੱਧੂ ਮੂਸੇਵਾਲਾ ਤੇ ਮੈਂ, ਦੋਨੇ ਅਸੀਂ ਉਸ ਟਾਈਮ ਅੰਡਰ 30 ਸੀਗੇ।
ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ! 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 ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! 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 ਮੋਦੀ ਸਰਕਾਰ
ਮੁਰਦਾਬਾਦ! ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! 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 ਸੈਂਟਰ ਸਰਕਾਰ ਮੁਰਦਾਬਾਦ! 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 ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ। ਯੂਥ ਕਾਂਗਰਸ ਜਿੰਦਾਬਾਦ। ਯੂਥ ਕਾਂਗਰਸ ਜਿੰਦਾਬਾਦ। ਯੂਥ ਕਾਂਗਰਸ ਜਿੰਦਾਬਾਦ।
ਜਿਹੜਾ ਮਨਰੇਗਾ ਦੇ ਵਿੱਚ ਧੱਕਾ ਹੋ ਰਿਹਾ ਹੈ, ਨਾਮ ਬਦਲਣ ਤੋਂ ਲੈ ਕੇ ਜਿਹੜਾ ਉਹਨਾਂ ਨੇ ਕੰਪਲਸ਼ਨ ਡੇਜ਼ ਖਤਮ ਕੀਤੇ ਆ ਲੇਬਰ ਦੇ, ਉਹ ਸਰਕਾਰ ਸਿੱਧਾ ਧੱਕਾ ਕਰ ਰਹੀ ਹੈ ਗਰੀਬਾਂ ਨਾਲ, ਲੇਬਰ ਨਾਲ, ਕਿਉਂਕਿ ਇੱਕੋ ਹੀ ਇੱਕੋ ਸਾਡੇ ਪਿੰਡਾਂ ਦੇ ਵਿੱਚ ਰੁਜ਼ਗਾਰ ਸੀ ਕਿ ਜਿਹੜਾ ਇਹ ਖਤਮ ਕਰਨ ਤੇ ਤੁਲੇ ਹੋਏ ਹੈ। ਇਸ ਦੇ ਵਿਰੋਧ ਦੇ ਵਿੱਚ ਅੱਜ ਸਾਡੇ ਯੂਥ ਕਾਂਗਰਸ ਜ਼ਿਲ੍ਹਾ ਤੇ ਅਸੈਂਬਲੀ ਨੇ ਇਕੱਠੇ ਮਿਲ ਕੇ ਸਰਕਾਰ ਦਾ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦਾ ਵਿਰੋਧ ਕੀਤਾ ਹੈ ਔਰ ਇਹਦੇ ਵਿੱਚ ਅੱਜ ਪ੍ਰਦਰਸ਼ਨ ਕੀਤਾ ਹੈ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹ ਜਿਹੜੇ ਨਿਯਮ ਨਵੇਂ ਬਣਾਏ ਜਾ ਰਹੇ ਹੈ, ਇਹ ਨਵੇਂ ਨਹੀਂ, ਇਹ ਐਕਚੁਅਲੀ ਸਾਨੂੰ ਖਤਮ ਕੀਤਾ ਜਾ ਰਿਹਾ ਪਿੰਡਾਂ ਦੇ ਵਿੱਚੋਂ, ਸਾਡੀ ਹੋਂਦ ਨੂੰ ਤੇ ਸਾਡੇ ਵੇਜਸ ਨੂੰ ਖਤਮ ਕੀਤਾ ਜਾ ਰਿਹਾ ਹੈ। ਅਸੀਂ ਸਾਰੇ ਮਿਲ ਕੇ ਇਹ ਕਹਿੰਦੇ ਹਾਂ ਕਿ ਇਸ ਚੀਜ਼ ਨੂੰ ਰੋਕਿਆ ਜਾਵੇ ਔਰ ਨਵੇਂ ਕਾਨੂੰਨ ਬਣਾਉਣ ਤੋਂ ਵੀ ਰੋਕਿਆ ਜਾਵੇ।
ਅੱਜ ਯੂਥ ਦੇ ਵੀ ਸਾਡੇ ਨਾਲ ਸਾਰੇ ਕਾਂਗਰਸੀ ਨੇ, ਕੀ ਮੁੱਖ ਕਾਰਨ ਕੀ ਸੀਗਾ ਉਹਨਾਂ ਨਾਲ ਬਹਿ ਕੇ ਜੋ ਮੀਟਿੰਗ ਹੋਈ ਹੈ, ਕੀ ਵਿਚਾਰ ਵਟਾਂਦਰਾ ਹੋਇਆ?
ਦੇਖੋ, ਮੀਟਿੰਗ ਦੇ ਵਿੱਚ ਯੂਥ ਕਾਂਗਰਸ ਨੇ ਅੱਜ ਇਹ ਫੈਸਲਾ ਲਿੱਤਾ ਹੈ ਕਿ ਉਹ ਅੱਗੇ ਆ ਕੇ ਪਾਰਟਿਸਿਪੇਟ ਕਰ ਰਹੇ ਨੇ ਔਰ ਜਿਹੜਾ ਇਹ ਮੁੱਦਾ ਇਹ ਅੱਜ ਮੇਰੇ ਕੋਲ ਯੂਥ ਕਾਂਗਰਸ ਵਾਲੇ ਲੈ ਕੇ ਆਏ ਸੀ ਔਰ ਇਸ ਦੇ ਸਬੰਧ 'ਚ ਪਹਿਲਾਂ ਉਹਨਾਂ ਨਾਲ ਮੀਟਿੰਗ ਕੀਤੀ, ਵਿਚਾਰ ਕੀਤੇ ਔਰ ਇਹਨਾਂ ਨੇ ਅੱਜ ਇਹ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ। ਹੁਣ ਇਹ ਪਿੰਡ-ਪਿੰਡ ਜਾ ਕੇ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਆਮ ਵਿਅਕਤੀ ਨਾਲ, ਉਹਦਾ ਪ੍ਰਚਾਰ ਹਰ ਪਿੰਡ 'ਚ, ਹਰ ਗਲੀ ਦੇ ਵਿੱਚ, ਹਰ ਵਿਹੜੇ ਦੇ ਵਿੱਚ ਜਾ ਕੇ ਕੀਤਾ ਜਾਏਗਾ ਯੂਥ ਦੁਆਰਾ।
ਇਹ ਅਸੀਂ ਬੇਸਿਕਲੀ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦਾ ਸਾਂਝਾ ਹੀ ਪੁਤਲਾ ਫੂਕਿਆ ਹੈ, ਕਿਉਂਕਿ ਦੋਨੇ ਇੱਕ ਹੀ ਟਰੈਕ ਤੇ ਚੱਲ ਰਹੀਆਂ। ਭਗਵੰਤ ਮਾਨ ਸਰਕਾਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਬਣੀ ਹੈ, ਵੱਡੇ ਵੱਡੇ ਵਾਅਦੇ ਕਰਕੇ ਆਈ ਸੀ ਕਿ ਇੱਥੇ ਸੁਖਾਵੇਂ ਮਾਹੌਲ ਪੈਦਾ ਕਰਾਂਗੇ ਅਸੀਂ, ਪਰ ਉਹ ਅਜਿਹਾ ਕੁਝ ਵੀ ਨਹੀਂ ਹੋਇਆ ਤੇ ਉਦੋਂ ਤੋਂ ਹੀ ਲੈ ਕੇ ਕਿੰਨੇ ਨੌਜਵਾਨ ਅਸੀਂ ਗਵਾ ਚੁੱਕੇ ਹਾਂ। ਪਿਛਲੇ ਦਿਨੀਂ ਇੱਕ ਆਮ ਆਦਮੀ ਪਾਰਟੀ ਦੇ ਸਰਪੰਚ ਦੀ ਸ਼ਰੇਆਮ ਦਿਨ ਦਿਹਾੜੇ ਵਿਆਹ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ ਸਿਰ ਦੇ ਵਿੱਚ, ਔਰ ਸਰਕਾਰ ਹਜੇ ਤੱਕ ਸੁੱਤੀ ਪਈ ਹੈ। ਜੇ ਇਹਨਾਂ ਦੇ ਸਰਪੰਚ ਹੀ ਸੇਫ ਨਹੀਂ ਹੈਗੇ ਤਾਂ ਆਮ ਵਿਅਕਤੀ ਕਿੱਥੋਂ ਸੇਫ ਹੋਊਗਾ? ਔਰ ਦੂਸਰਾ, ਮੋਦੀ ਸਰਕਾਰ ਦੇ ਖਿਲਾਫ ਇਸ ਲਈ ਅਸੀਂ ਪ੍ਰਦਰਸ਼ਨ ਕੀਤਾ ਯੂਥ ਕਾਂਗਰਸ ਤੇ ਸਾਰੀ ਸਾਡੀ ਵੱਡੀ ਕਾਂਗਰਸ ਨੇ, ਬੁਢਲਾਡਾ ਹਲਕੇ ਦੀ ਨੇ, ਜਿਹੜਾ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਮਨਰੇਗਾ ਸਕੀਮ ਨੂੰ ਖਤਮ ਕੀਤਾ ਹੈ, ਉਹ ਇਹ ਸਿਰਫ ਆਮ ਲੋਕਾਂ ਨੂੰ ਨਾਮ ਦੇ ਵਿੱਚ ਉਲਝਾ ਰਹੇ ਨੇ ਕਿ ਅਸੀਂ ਜਿਹੜਾ ਮਨਰੇਗਾ ਦਾ ਨਾਮ ਹੈ ਉਹ ਰਾਮ ਜੀ ਕਰ ਦਿੱਤਾ ਹੈ। ਪਰ ਅਸਲ ਦੇ ਵਿੱਚ ਜਦੋਂ ਅਸੀਂ ਉਹਦੇ ਵਿੱਚ ਡੀਪਲੀ ਵੜਦੇ ਹਾਂ, ਉਹਦੇ ਵਿੱਚ ਨਾ ਤਾਂ ਅਸੀਂ ਹੁਣ ਕੰਮ ਮੰਗ ਸਕਦੇ ਹਾਂ ਜਿਹੜਾ ਸਾਡਾ ਕੰਮ ਮੰਗਣ ਦਾ ਅਧਿਕਾਰ ਸੀਗਾ, ਔਰ ਨਾ ਉਹਦੇ ਵਿੱਚ ਹੁਣ 40% ਜਿਹੜਾ ਸਟੇਟਸ ਨੂੰ ਲਾ ਦਿੱਤਾ ਗਿਆ। ਸਟੇਟਸ ਤਾਂ ਪਹਿਲਾਂ ਹੀ ਇਕਨੋਮਿਕਲੀ ਬਹੁਤ ਕੰਗਾਲ ਹੋਈਆਂ ਪਈਆਂ। 10% ਪਹਿਲਾਂ ਸਟੇਟਸ ਨੂੰ ਪਾਉਣਾ ਪੈਂਦਾ ਸੀ, ਉਹੀ ਨਹੀਂ ਸੀ ਪਾ ਸਕਦੀਆਂ ਉਹ ਤਾਂ ਵਿਚਾਰੀਆਂ। ਤੇ ਕਿਉਂਕਿ ਜਿਹੜੇ ਜਿੰਨੇ ਐਸੈਟ ਸੀ ਉਹ ਤਾਂ ਸਾਰੇ ਸੈਂਟਰ ਨੇ ਖੋਹ ਲਏ ਨੇਗੇ ਸਟੇਟ ਦੇ ਕੋਲੋਂ, ਸਾਰਾ GST ਉਹ ਲੈ ਗਏ, ਸਾਰਾ ਰੈਵਨਿਊ ਲੈ ਗਏ ਸਟੇਟਸ ਦਾ। ਤੇ ਇਹ ਜਿਹੜੀ ਇਹਨਾਂ ਨੇ ਖਤਮ ਕਰਨ ਦੀ ਔਰ ਦਲਿਤਾਂ ਦੇ ਮੂੰਹ ਚੋਂ ਰੋਟੀ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਸੰਬੰਧ ਦੇ ਵਿੱਚ ਇਹ ਜਿਹੜਾ
ਅੱਗੇ 2027 ਦੀਆਂ ਇਲੈਕਸ਼ਨ ਵੀ ਆ ਰਹੇ ਆ, ਯੂਥ ਦਾ ਉਹ 'ਚ ਕੀ ਰੋਲ ਹੋਏਗਾ ਕਾਂਗਰਸ ਦਾ?
ਯੂਥ ਦਾ ਹਮੇਸ਼ਾ ਤੋਂ ਹੀ ਜੀ ਮੇਨ ਰੋਲ ਰਿਹਾ ਹੈ। ਯੂਥ ਕਾਂਗਰਸ ਅੱਜ ਵੀ ਜਿਹੜੀ ਹੈ ਕਾਂਗਰਸ ਦੇ ਵਿੱਚ ਹੀ ਯੂਥ ਹੈ ਜਿਹੜਾ ਉਹ ਸਟਰੋਂਗ ਹੈ। ਹੋਰ ਕਿਸੇ ਪਾਰਟੀ ਕੋਲੇ ਯੂਥ ਦਾ ਇੰਨਾ ਕੇਡਰ ਹੈ ਨਹੀਂਗਾ। ਔਰ ਕੰਧ ਦੇ ਉੱਪਰ ਲਿਖਿਆ ਹੋਇਆ ਕਿ 2027 ਦੇ ਵਿੱਚ ਜਿਹੜੀ ਹੈ ਉਹ ਕਾਂਗਰਸ ਦੀ ਸਰਕਾਰ ਬਣ ਰਹੀ ਹੈ ਔਰ ਉਹਦੇ ਹਮੇਸ਼ਾ ਤੋਂ ਹੀ ਯੂਥ ਦਾ ਰੋਲ ਰਿਹਾ ਹੈ ਸਰਕਾਰਾਂ ਬਣਾਉਣ ਦੇ ਵਿੱਚ, ਅੱਗੇ ਵੀ ਇਹੀ ਰੋਲ ਰਹੇਗਾ। ਔਰ ਸਾਡੇ ਤਾਂ ਪ੍ਰਧਾਨ ਜੀ ਜਿਹੜੇ ਰਾਜਾ ਵੜਿੰਗ ਜੀ ਨੇ, ਉਹ ਪਹਿਲਾਂ ਤੋਂ ਹੀ ਯੂਥ ਨੂੰ ਪ੍ਰਮੋਟ ਕਰਦੇ ਆ ਰਹੇ ਨੇ, ਕਿਉਂਕਿ ਉਹ ਆਪ ਇੱਕ ਯੂਥ ਦਾ ਪ੍ਰੋਡਕਟ ਨੇ ਔਰ ਉਹਨਾਂ ਨੇ ਕਿਹਾ ਕਿ ਜਿਹੜੀਆਂ 70 ਜਿਹੜੇ ਨਵੇਂ ਚਿਹਰੇ ਨੇ ਉਹ ਅਸੀਂ ਉਤਾਰਾਂਗੇ। ਔਰ ਸਾਡੇ ਮੈਡਮ ਰਣਵੀਰ ਕੌਰ ਮੀਆਂ ਜੀ, ਇਹ ਖੁਦ ਯੂਥ ਦੇ ਇੱਕ ਲੀਡਰ ਨੇਗੇ, ਨੌਜਵਾਨ ਲੀਡਰ ਨੇ। ਸੋ ਯੂਥ ਦਾ ਹਮੇਸ਼ਾ ਤੋਂ ਰੋਲ ਰਿਹਾ, ਅੱਗੇ ਵੀ ਇਹੀ ਰਹੂਗਾ।
ਅੱਜ ਅਸੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦਾ ਜੋ ਇੱਕ ਪੁਤਲਾ ਫੂਕਿਆ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਹੈ। ਪੰਜਾਬ ਸਰਕਾਰ ਦਾ ਜੋ ਕਾਨੂੰਨ ਵਿਵਸਥਾ ਦਾ ਬਹੁਤ ਮਾੜਾ ਹਾਲ ਹੈ। ਰਾਤ ਫਿਰ ਇੱਕ ਖਬਰ ਆਈ ਹੈ ਕਿ ਐਮਐਲਏ ਦੇ ਭਤੀਜੇ ਦਾ ਵੀ ਕਤਲ ਹੋ ਗਿਆ ਹੈ। ਲੋਕ ਸੇਫ ਨਹੀਂ ਹੈ, ਬਹੁਤ ਰੋਜ਼ ਵਾਰਦਾਤਾਂ ਹੋ ਰਹੀਆਂ, ਜਦੋਂ ਇਹ ਸਰਕਾਰ ਬਿਲਕੁਲ ਫਲਾਪ ਸਰਕਾਰ ਹੈ। ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ, ਤੁਸੀਂ ਮੀਡੀਆ ਵਾਲੇ ਹਮੇਸ਼ਾ ਸੱਚ ਦੀ ਆਵਾਜ਼ ਚੱਕਦੇ ਹੋ। ਤੁਹਾਡੇ ਤੇ ਵੀ ਇੱਕ ਕਾਰਵਾਈ ਹੋਈ ਹੈ ਨਵੇਂ ਸਾਲ ਦੇ ਦਿਨ ਪਰਚਾ, ਮੈਂ ਉਸ ਦੀ ਵੀ ਬਹੁਤ ਵਿਰੋਧ ਕਰਦੇ ਆ ਯੂਥ ਕਾਂਗਰਸ ਵੀ ਉਹ ਜੋ ਕਾਰਵਾਈ ਹੈ ਬਹੁਤ ਗਲਤ ਹੈ ਤੇ ਉਹ ਪਰਚਾ ਅਸੀਂ ਰੱਦ ਕਰਨ ਦੀ ਮੰਗ ਕਰਦੇ ਹਾਂ। ਦੂਜੀ ਗੱਲ, ਜੋ ਸੈਂਟਰ ਸਰਕਾਰ ਦਾ ਜੋ ਮਨਰੇਗਾ ਆਪਣੇ ਪਿੰਡਾਂ 'ਚ ਇੱਕ ਰੁਜ਼ਗਾਰ ਦਾ ਸਾਧਨ ਹੈ, ਉਸ ਨੂੰ ਸੈਂਟਰ ਸਰਕਾਰ ਨੇ ਹੁਣ ਖਤਮ ਕਰਨ ਦਾ ਸੋਚਿਆ ਹੋਇਆ ਹੈ, ਜੋ ਕਿ ਆਪਾਂ ਇੱਕ ਪਹਿਲਾਂ ਛੱਪੜ ਦੀ ਪਟਾਈ ਹੁੰਦੀ ਸੀ, ਉਸ ਤੇ ਬਹੁਤ ਲੰਬਾ ਸਮਾਂ ਮਨਰੇਗਾ ਦਾ ਕੰਮ ਚੱਲਦਾ ਸੀ, ਉਹ ਬੰਦ ਕਰਤਾ, ਗਲੀਆਂ ਦਾ ਕੰਮ ਬੰਦ ਕਰਤਾ। ਸਟੇਜ ਦਾ ਆਪਣਾ ਸਟੇਜ ਨੂੰ ਲੈ ਕੇ ਇਹ 40% ਤੇ ਲੈ ਕੇ 10% ਸੀ, ਜੋ ਪਹਿਲਾਂ ਕਾਂਗਰਸ ਦੀ ਦਿੱਤੀ ਹੋਈ ਜੋ ਵੀ ਸਕੀਮਾਂ ਨੇ ਪੰਜਾਬ ਚ ਲਾ ਲਓ, ਸੈਂਟਰ 'ਚ, ਉਸ ਨੂੰ ਬੀਜੇਪੀ ਖਤਮ ਕਰਨ ਲੱਗੀ ਹੋਈ ਹੈ। ਕਾਂਗਰਸ ਨੇ ਜੋ ਸਕੀਮਾਂ ਲੋਕ ਹਿੱਤੀ ਦਿੱਤੀਆਂ ਸੀ, ਉਸ ਤੇ ਇਹ ਡਾਕਾ ਮਾਰ ਰਿਹਾ, ਹੌਲੀ ਹੌਲੀ ਉਸ ਨੂੰ ਖਤਮ ਕਰ ਰਿਹਾ, ਪਰ ਐਸਾ ਅਸੀਂ ਹੋਣ ਨਹੀਂ ਦੇਵਾਂਗੇ। ਅਸੀਂ ਅੱਜ ਇਹ ਪੁਤਲੇ ਤੋਂ ਬਾਅਦ ਅਸੀਂ ਪਿੰਡ-ਪਿੰਡ ਜਾ ਕੇ ਇਸ ਦਾ ਵਿਰੋਧ ਕਰਾਂਗੇ ਤੇ ਮਜ਼ਦੂਰਾਂ ਨੂੰ ਨਾਲ ਲੈ ਕੇ ਇਸ ਦੇ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ।
2027 ਦੇ ਇਲੈਕਸ਼ਨ 'ਚ ਯੂਥ ਦਾ ਕੀ ਰੋਲ ਰਹੇਗਾ ਜੋ?
2027 ਚ ਜੀ ਇਲੈਕਸ਼ਨ 'ਚ ਯੂਥ ਕੰਮ ਕਰੇਗਾ ਜੱਚ ਕੇ, ਮੋਢੇ ਨਾਲ ਮੋਢਾ ਲਾ ਕੇ ਸੀਨੀਅਰ ਲੀਡਰਸ਼ਿਪ ਨਾਲ ਪੂਰੀ ਅਸੀਂ ਸਪੋਰਟ ਕਰਾਂਗੇ। 2027 'ਚ ਜੋ ਸਰਕਾਰ ਹੈ ਕਾਂਗਰਸ ਦੀ ਬਣਨ ਜਾ ਰਹੀ, ਉਸ ਦੇ ਵਿੱਚ ਯੂਥ ਦਾ ਬਹੁਤ ਵੱਡਾ ਰੋਲ ਹੋਵੇਗਾ।